ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ Portugal ਤੋਂ ਇੱਕ ਖਬਰ ਆ ਰਹੀ ਆ ਜਿਹਦੇ ਨਾਲ ਇੱਕ ਉਮੀਦ ਦੀ ਕਿਰਨ ਜਾਗੀ ਆ ਕਿ ਜੀ ਜਿਹੜੇ ਆਪਣੇ ਕੰਟਰੀ ਆਊਟ ਜਿਨ੍ਹਾਂ ਨੂੰ ਮਿਲਿਆ ਹੋਇਆ ਜਾਂ ਫਿਰ ਜਿਹੜੇ SIS ਵਾਲੇ ਆ, ਉਹਨਾਂ ਲਈ ਕੋਈ ਰਾਹਤ ਦੀ ਖਬਰ ਆ ਸਕਦੀ ਆ, ਕਿਉਂਕਿ ਇੱਕ ਨਿਊਜ਼ ਆ ਰਹੀ ਹੈ ਕਿ ਇੱਥੇ ਕਾਮਿਆਂ ਦੀ ਗਿਣਤੀ ਦਿਨ ਪਰ ਦਿਨ ਘਟਦੀ ਜਾ ਰਹੀ ਆ, ਕਿਉਂਕਿ Bank of Portugal ਨੇ ਵੀ ਇੱਕ ਡਾਟਾ ਸ਼ੋਅ ਕੀਤਾ ਕਿ ਇੱਥੇ ਕਾਮਿਆਂ ਦੀ, ਪ੍ਰਵਾਸੀਆਂ ਦੀ ਗਿਣਤੀ ਦਿਨ ਪਰ ਦਿਨ ਘਟਦੀ ਜਾ ਰਹੀ ਆ ਤੇ ਇਹ ਹੁਣ ਘਟਦੀ ਘਟਦੀ 12,000 ਤੇ ਪਹੁੰਚ ਗਈ ਆ। ਸੋ ਇਹ ਇੱਕ ਵੱਡਾ ਅੰਕੜਾ ਤੇ ਬੜੀ ਟੈਨਸ਼ਨ ਹੋਈ ਪਈ ਹੈ ਇਸ ਟਾਈਮ ਤੇ, ਇਹਨਾਂ ਨੂੰ ਇੱਕ ਚਿੰਤਾ ਦਾ ਵਿਸ਼ਾ ਬਣ ਗਿਆ ਇਹਨਾਂ ਵਾਸਤੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇੱਥੇ ਕੰਮ ਦੀ ਬੰਦਿਆਂ ਦੀ ਲੋੜ ਹੈਗੀ ਆ, ਕਿਉਂਕਿ ਇੱਥੇ ਜਿਹੜੇ ਲੋਕ ਰਹਿ ਗਏ ਹੁਣ ਜ਼ਿਆਦਾ ਬਜ਼ੁਰਗ ਆ ਤੇ ਇਹਨਾਂ ਨੂੰ ਕੰਮ ਕਰਨ ਲਈ immigration ਦੀ ਜ਼ਰੂਰਤ ਪੈਣੀ ਹੀ ਪੈਣੀ ਆ। ਪਰ ਇਹ ਇੱਕ ਅੰਕੜਾ ਸ਼ੋਅ ਹੋਇਆ, ਜਿਸ ਤਰ੍ਹਾਂ 2022-23 ਦੇ ਵਿੱਚ ਪੀਕ ਤੇ ਸੀਗੀ immigration, ਉਸੇ ਤਰ੍ਹਾਂ 24 ਤੇ 25 ਦੇ ਵਿੱਚ ਬਹੁਤ ਵੱਡੀ ਗਿਰਾਵਟ ਆਈ ਆ ਇਸ ਚੀਜ਼ ਦੇ ਵਿੱਚ। ਸੋ ਹੁਣ ਇਹਨਾਂ ਨੂੰ ਇਸ ਚੀਜ਼ ਦੇ ਲਈ ਟੈਨਸ਼ਨ ਪਈ ਹੋਈ ਆ ਕਿ ਹੁਣ ਅਸੀਂ ਕਰੀਏ ਤਾਂ ਕਰੀਏ ਕੀ, ਕਿਉਂਕਿ ਹਰ ਇੱਕ ਫੀਲਡ ਦੇ ਵਿੱਚ ਲੇਬਰ ਦੀ ਸ਼ਾਰਟੇਜ ਹੋ ਰਹੀ ਆ। ਤੇ ਹੁਣ ਮੈਂ ਇਹ ਖਬਰ ਤਾਂ ਕਹਿ ਰਿਹਾ ਕਿ ਇਹਨਾਂ ਲਈ ਰਾਹਤ ਦੀ ਖਬਰ ਆ, ਕਿਉਂਕਿ ਹੁਣ ਇਹਨਾਂ ਨੂੰ ਕਾਮਿਆਂ ਦੀ ਜ਼ਰੂਰਤ ਆ ਤੇ ਜਿਹੜੇ ਆਲਰੇਡੀ ਇਹਨਾਂ ਦੇ ਕੋਲ ਹੈਗੇ ਆ, ਇਹ ਉਹਨਾਂ ਦਾ ਵੀ ਕੋਈ ਨਾ ਕੋਈ ਸੋਲਿਊਸ਼ਨ ਕਰ ਸਕਦੇ। ਇਹਨਾਂ ਨੂੰ ਸਾਰਾ ਕੁਝ ਪਤਾ ਕਿ ਇਹਨਾਂ ਨੇ ਕੋਈ ਐਡੇ ਵੱਡੇ ਕ੍ਰਾਈਮ ਨਹੀਂ ਕੀਤੇ ਹੋਏ ਕਿ ਇਹਨਾਂ ਨੂੰ ਜੀ ਇਹਨਾਂ ਦੀ ਹੋਮ ਕੰਟਰੀ 'ਚ ਡਿਪੋਰਟ ਕਰਨਾ ਹੀ ਕਰਨਾ। ਇਹਨਾਂ ਨੂੰ ਸਭ ਕੁਝ ਪਤਾ ਕਿ ਇਹ ਸਿਰਫ ਔਰ ਸਿਰਫ ਇੱਕ ਜਸਟ ਵੇ ਸੀਗਾ ਜਿਹਦੇ ਥਰੂ ਇਹ ਚੱਲ ਕੇ ਇੱਥੇ ਤੱਕ ਸਾਡੇ ਤੱਕ ਪਹੁੰਚੇ ਆ। ਪਰ ਸਰਕਾਰਾਂ ਦੀਆਂ ਪਾਲਿਸੀਆਂ ਸੀਗੀਆਂ, ਉਹਨਾਂ ਦੀ ਰਾਜਨੀਤੀ ਸੀਗੀ। ਤੁਹਾਨੂੰ ਪਤਾ ਹੀ ਹੈ ਸ਼ੇਗਾ ਪਾਰਟੀ ਦੀ ਰਾਜਨੀਤੀ ਸਿਰਫ ਔਰ ਸਿਰਫ ਇਮੀਗ੍ਰਾਂਟਸ ਦੇ ਉੱਤੇ ਹੁੰਦੀ ਹੈ, ਜਿਹਦੇ ਕਰਕੇ ਲਾਅ ਲਿਆਂਦੇ ਗਏ ਤੇ SIS ਨੂੰ ਵੀ ਜ਼ਿਆਦਾ ਉਭਾਰਿਆ ਗਿਆ ਤੇ ਜਿਹਦੇ ਕਰਕੇ ਲੋਕਾਂ ਨੂੰ ਇੱਥੇ ਅਟਕਾਇਆ ਗਿਆ। ਤੁਹਾਨੂੰ ਪਤਾ ਕਿ 2026 ਦੇ ਵਿੱਚ ਹੁਣ ਉਮੀਦ ਬਹੁਤ ਜ਼ਿਆਦਾ ਜਾਗ ਗਈ ਹੈ ਕਿ 2026 ਦੇ ਵਿੱਚ immigration ਜ਼ਰੂਰ ਓਪਨ ਹੋਏਗੀ। ਕਿ ਇਹਦਾ ਵੱਡਾ ਕਾਰਨ ਇਹੀ ਹੈ ਕਿ ਤੁਸੀਂ ਆਹ ਰਿਪੋਰਟ ਦੇਖ ਸਕਦੇ ਆ, ਜਿਹੜੀ ਹਰ ਦੂਜੇ ਦਿਨ ਹੁਣ ਰਿਪੋਰਟਸ ਆ ਰਹੀ ਆ ਕਿ ਇੱਥੇ ਕਾਮਿਆਂ ਦੀ ਗਿਣਤੀ ਘਟ ਰਹੀ ਆ। ਔਰ ਇਸ ਰਿਪੋਰਟਸ ਦੇ ਕੀ ਇਹਦੀ ਵਜ੍ਹਾ ਕਿ ਇਦਾਂ ਦੀਆਂ ਰਿਪੋਰਟਸ ਹੁਣ ਹਰ ਦੂਜੇ ਦਿਨ ਆ ਰਹੀਆਂ, ਕਿਉਂਕਿ ਇਹ ਗਰਾਊਂਡ ਜ਼ੀਰੋ ਦੀ ਰਿਪੋਰਟਸ ਹੁਣ ਸਾਹਮਣੇ ਆ ਰਹੀ ਹੈ, ਕਿਉਂਕਿ ਜੋ ਸਰਕਾਰ ਕਰ ਰਹੀ ਹੈ, ਸਰਕਾਰ ਦਿਖਾ ਰਹੀ ਹੈ, ਉਹ ਕੁਝ ਹੋਰ ਆ, ਪਰ ਗਰਾਊਂਡ ਜ਼ੀਰੋ ਦੇ ਵਿੱਚ ਵਾਕਈ ਹੀ ਇੱਥੇ ਹੁਣ ਕਾਮਿਆਂ ਦੀ ਕਮੀ ਹੋ ਗਈ। ਤੁਹਾਨੂੰ ਪਤਾ ਹੈ ਕਿ 2024 ਔਰ 25 ਦੇ ਵਿੱਚ, 24 ਦੇ ਵਿੱਚ ਇੱਥੇ immigration ਬੰਦ ਹੋ ਗਈ ਸੀਗੀ ਔਰ ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਐਦਾਂ ਦੇ ਲਾਅ ਪਾਸ ਕਰਨ ਲੱਗ ਗਈ ਸਰਕਾਰ, ਜਿਹਦਾ ਕਿ ਇਮੀਗ੍ਰਾਂਟ ਦੇ ਉੱਪਰ ਸਿੱਧੇ ਅਸਿੱਧੇ ਤੌਰ ਤੇ ਅਸਰ ਪੈਂਦਾ ਸੀਗਾ ਤੇ ਜਿਹਦੇ ਕਰਕੇ ਇੱਥੇ ਆਉਣ ਦਾ ਰੁਝਾਨ ਵੱਧ ਗਿਆ। ਔਰ ਨਾਲ ਨਾਲ ਇਹ ਵੀ ਅੰਕੜਾ ਸ਼ੋਅ ਹੋਇਆ ਕਿ ਜਿਹਨੇ ਇੱਥੇ ਆਲਰੇਡੀ ਹੈਗੇ ਸੀਗੇ, ਉਹ ਵੀ ਇੱਥੋਂ ਛੱਡ ਛੱਡ ਕੇ ਜਾ ਰਹੇ ਆ, ਜਿਨ੍ਹਾਂ ਦੇ ਕੋਲ ਇੱਥੇ ਸਾਰਾ ਕੁਝ ਸੀਗਾ। ਇਹਦੇ ਵਿੱਚ ਇਹ ਨਹੀਂ ਹੈਗਾ ਕਿ ਮੇਰੇ ਤੇਰੇ ਵਰਗੇ ਆ ਗਏ ਕਿ ਜਿਨ੍ਹਾਂ ਨੂੰ ਕੋਈ ਹੈ ਹੀ ਨਹੀਂ ਸੀ, ਆ ਗਏ ਜੀ ਇੱਥੇ ਐਂਟਰ ਹੋ ਗਏ, TRC card ਲਏ ਆ, ਕੋਈ ਪੀਜ਼ੇ ਤੇ ਕੰਮ ਕਰਦਾ, ਕੋਈ ਖੇਤਾਂ 'ਚ ਕੰਮ ਕਰਦਾ, ਕੋਈ ਫੈਕਟਰੀ 'ਚ ਕੰਮ ਕਰਦਾ। ਜੀ ਨਹੀਂ, ਇਹਦੇ ਵਿੱਚ ਹਾਈ ਸਕਿਲਡ ਬੰਦੇ ਜਿਹੜੀ ਹਰ ਇੱਕ ਕੰਟਰੀ ਜਿਹਨਾਂ ਨੂੰ welcome ਕਰਦੀ ਹੈ ਕਿ ਸਾਡੇ ਕੋਲ ਆਓ ਜੀ, ਸਾਡੇ ਕੋਲ ਆਓ, ਉਹ ਲੋਕ ਵੀ ਇਹਨਾਂ ਨੂੰ ਛੱਡ ਛੱਡ ਕੇ ਜਾ ਰਹੇ ਆ, ਜਿਹੜੀ ਇਹਨਾਂ ਲਈ ਸਭ ਤੋਂ ਵੱਡੀ ਸਮੱਸਿਆ ਦਾ ਕਾਰਨ ਬਣ ਰਿਹਾ ਕਿ ਹੁਣ ਉਹ ਲੋਕ ਕਿਉਂ ਛੱਡ ਕੇ ਜਾ ਰਹੇ, ਕਿ ਉਹ ਲੋਕਾਂ ਦੇ ਲਈ ਜਿਹੜੇ ਹਾਈ ਸਕਿਲਡ ਹੁੰਦੇ ਆ, ਜਿੱਦਾਂ ਡਾਕਟਰ ਲਾ ਲਓ, ਸੌਫਟਵੇਅਰ ਇੰਜੀਨੀਅਰ ਲਾ ਲਓ, ਜਿਹਨਾਂ ਦੀ ਕੁਆਲੀਫਿਕੇਸ਼ਨ ਬਹੁਤ ਜ਼ਿਆਦਾ ਹਾਈ ਹੁੰਦੀ ਹੈ ਤੇ ਉਹ ਹਰ ਇੱਕ ਕੰਟਰੀ ਦੇ ਵਿੱਚ ਲੋੜੀਂਦਾ ਹੁੰਦੇ, ਉਹਨਾਂ ਨੂੰ ਹਰ ਇੱਕ ਕੰਟਰੀ ਉਹਨਾਂ ਨੂੰ welcome ਕਰਦੇ ਆ ਕਿ ਆਓ। ਸੋ ਇੱਥੇ ਦੇ ਜਿਹੜੀ ਹੁਣ immigration ਦੀਆਂ ਪਾਲਿਸੀਆਂ ਆ ਰਹੀਆਂ, ਉਹ ਦਿਨ ਪਰ ਦਿਨ ਸਖਤ ਹੁੰਦੀਆਂ ਜਾ ਰਹੀਆਂ, ਜਿਹਦੇ ਕਰਕੇ ਹੁਣ ਇੱਥੋਂ immigration ਦਾ ਰੁਖ ਚੇਂਜ ਹੋ ਰਿਹਾ। ਕੋਈ ਵੀ ਸਰਕਾਰ ਹੁੰਦੀ ਹੈ, ਚਾਹੇ ਤੁਸੀਂ ਇਟਲੀ ਦੇਖ ਲਓ, ਇਟਲੀ ਵੀ ਜਦੋਂ ਉਹਨਾਂ ਨੂੰ ਕਾਮਿਆਂ ਦੀ ਜ਼ਰੂਰਤ ਹੁੰਦੀ ਆ, ਉਹ ਜਿਹੜੇ ਉੱਥੇ ਕੱਚੇ ਬੰਦੇ ਹੁੰਦੇ ਆਲਰੇਡੀ, ਹਮੇਸ਼ਾ ਹੀ ਕੋਈ ਵੀ ਕੰਟਰੀ ਹੁੰਦੀ, ਉਹ ਪਹਿਲਾਂ ਜਿੰਨੇ ਵੀ ਉਹਦੀ ਕੰਟਰੀ ਦੇ ਕੱਚੇ ਬੰਦੇ ਹੁੰਦੇ, ਉਹਨਾਂ ਨੂੰ ਰੈਗੂਲਾਈਜ਼ ਕਰਦੀ ਹੁੰਦੀ ਹੈ, ਉਹਨਾਂ ਨੂੰ ਪੱਕੇ ਕਰਦੀ ਹੁੰਦੀ ਹੈ। ਸੋ ਸੇਮ ਹੀ ਉਹ ਜਿਸ ਤਰ੍ਹਾਂ ਦੀਆਂ ਰਿਪੋਰਟਸ ਆ ਰਹੀਆਂ ਕਿ ਜੀ ਬੰਦਿਆਂ ਦੀ ਘਾਟ ਪੈ ਗਈ, ਕਾਮਿਆਂ ਦੀ ਕਮੀ ਮਹਿਸੂਸ ਹੋ ਗਈ, ਦਰ ਡਿੱਗਦੀ ਜਾ ਰਹੀ ਹੈ ਦਿਨ ਪਰ ਦਿਨ। ਸੋ ਜਿਹੜੇ SIS ਵਾਲੇ ਵੀਰ ਆ, ਜਿਨ੍ਹਾਂ ਨੂੰ ਕੰਟਰੀ ਆਊਟ ਹੈ ਜਾਂ ਹੋਰ ਵੀ ਕਈ ਮੁੱਦਿਆਂ ਦੇ ਉੱਪਰ ਹੈਗੇ ਇੱਥੇ ਰਹਿ ਰਹੇ ਆਲਰੇਡੀ, ਸੋ ਉਹਨਾਂ ਲਈ ਰਾਹਤ ਦੀ ਖਬਰ ਮੈਂ ਇਸ ਲਈ ਕਹਿ ਰਿਹਾ ਕਿ ਹੁਣ ਜਦੋਂ ਸਰਕਾਰ ਨੂੰ ਵਾਕਈ ਹੀ ਕਾਮਿਆਂ ਦੀ ਜ਼ਰੂਰਤ ਪੈ ਗਈ, ਜਦੋਂ ਇਹਨਾਂ ਦਾ ਕੰਮ ਬਿਲਕੁਲ ਖੜ੍ਹਨ ਦੇ ਕੰਢੇ ਤੇ ਆ ਗਿਆ, ਤੇ ਉਸ ਟਾਈਮ ਤੇ ਇਹਨਾਂ ਨੂੰ ਤੁਹਾਡੀ ਹੀ ਬਾਂਹ ਫੜਨੀ ਪੈਣੀ ਹੈ, ਤੁਹਾਡੀ ਹੀ ਹੈਲਪ ਲੈਣੀ ਪੈਣੀ ਆ, ਕਿਉਂਕਿ ਅਗਰ ਇਹ ਬਾਹਰੋਂ ਕਿਸੇ ਨੂੰ ਮੰਗਾਉਂਗੇ, ਉਹਦੇ ਲਈ ਖਰਚਾ, ਟਾਈਮ ਹੋਏਗਾ ਤੇ ਆਲਰੇਡੀ ਤੁਸੀਂ ਵਿੱਚ ਰਹਿ ਰਹੇ ਆ, ਤੁਹਾਨੂੰ ਲੈਂਗੁਏਜ ਆ ਰਹੀ ਆ, ਤੁਸੀਂ ਆਲਰੇਡੀ ਇਹਨਾਂ ਦੀ ਇਕੋਨਮੀ ਨੂੰ ਬੂਸਟ ਕਰਵਾ ਰਹੇ ਆ, ਕਿਉਂਕਿ ਆਲਰੇਡੀ ਤੁਸੀਂ ਕੰਮ ਕਰ ਰਹੇ ਆ। ਕਿਉਂਕਿ ਇਹ ਤਾਂ ਹੈ ਨਹੀਂ ਕਿ ਜਿਨ੍ਹਾਂ ਨੂੰ SIS ਆ ਗਿਆ ਜਾਂ ਕੰਟਰੀ ਆਊਟ ਆ ਗਿਆ, ਉਹ ਕੰਮ ਤੋਂ ਵਿਹਲੇ ਬੈਠੇ ਆ, ਉਹਨਾਂ ਕੋਲ ਕੰਮ ਹੈ ਨਹੀਂ। ਨਹੀਂ, ਤੁਸੀਂ ਕੰਮ ਕਰ ਰਹੇ ਆ। ਪਰ ਹੁਣ ਇਹ ਕੋਈ ਮੈਂ ਇਹ ਕੋਈ ਪੱਕਾ ਨਹੀਂ ਕਹਿ ਰਿਹਾ, ਦਾਅਵੇ ਨਾਲ ਨਹੀਂ ਕਹਿ ਰਿਹਾ ਕਿ ਹੋਏਗਾ ਹੋ ਗਿਆ, ਪਰ ਤੁਹਾਨੂੰ ਪਤਾ ਕਿ ਉਮੀਦ ਤੇ ਦੁਨੀਆ ਕਾਇਮ ਆ। ਹੁਣ ਜਿੰਨੇ ਵੀ ਕੰਟਰੀ ਆਊਟ ਵਾਲੇ ਬੈਠੇ ਆ ਵਿਚਾਰੇ, ਉਹਨਾਂ ਨੂੰ ਇੱਕ ਉਮੀਦ ਹੀ ਆ ਵੀ ਕਦੇ ਨਾ ਕਦੇ ਕੁਛ ਨਾ ਕੁਛ ਇੱਦਾਂ ਦਾ ਲਾਅ ਆਏਗਾ ਕਿ ਜਿਹਦੇ ਨਾਲ ਆਪਾਂ ਨੂੰ ਕੋਈ ਸੁੱਖ ਦਾ ਸਾਹ ਮਿਲੇਗਾ। ਸੋ ਇਹ ਤੁਹਾਡੇ ਲਈ ਇੱਕ ਸੁੱਖ ਦਾ ਸਾਹ ਹੀ ਆ ਕਿ ਇੱਦਾਂ ਦੀਆਂ ਰਿਪੋਰਟਸ ਆ ਰਹੀਆਂ, ਤਾਂ ਹੀ ਤੁਹਾਡੀ ਵੈਲਿਊ ਪੈਣੀ ਆ, ਕਿਉਂਕਿ ਤੁਹਾਨੂੰ ਪਤਾ ਕਿ ਜਿਹੜੀ ਚੀਜ਼ ਓਵਰ ਹੋ ਜਾਵੇ, ਉਹਦੀ ਵੈਲਿਊ ਘੱਟ ਜਾਂਦੀ ਆ। ਸੋ ਸੇਮ ਉਸੇ ਤਰ੍ਹਾਂ ਹੁਣ ਇੱਥੇ ਇਮੀਗ੍ਰਾਂਟਸ ਦੀ ਵੈਲਿਊ ਉਦੋਂ ਹੀ ਪੈਣੀ ਆ ਜਦੋਂ ਇੱਥੇ ਫਲੋ ਥੋੜ੍ਹਾ ਘੱਟ ਹੋਏਗਾ। ਤੁਹਾਨੂੰ ਪਤਾ ਕਿ ਜ਼ਿਆਦਾ ਲੋਕ ਆ ਗਏ ਸੀ, ਕੰਮਾਂ ਕਾਰਾਂ 'ਤੇ ਵੀ ਤੁਸੀਂ ਕੀ ਹਾਲ ਦੇਖੇ ਆ ਕਿ ਲੋਕ ਫ੍ਰੀ ਦੇ ਵਿੱਚ ਕੰਮ ਕਰਨ ਲਈ ਤਿਆਰ ਬੈਠੇ ਸੀਗੇ, ਅਸੀਂ ਫ੍ਰੀ 'ਚ ਕੰਮ ਕਰਾਂਗੇ ਜੀ, ਸਾਨੂੰ ਕੰਮ 'ਤੇ ਰੱਖ ਲਓ। ਸੋ ਉਹਦੀ ਕੀ ਵਜ੍ਹਾ ਸੀਗੀ? ਕਿਉਂਕਿ ਇੱਥੇ ਲੋਕਾਂ ਦੇ ਕੋਲ ਰਹਿਣ ਲਈ ਜਗ੍ਹਾ ਨਹੀਂ ਸੀ। ਔਰ ਇਹਦੇ ਵਿੱਚ ਸਭ ਤੋਂ ਵੱਡਾ ਕਾਰਨ ਕੀ ਸੀ ਕਿ ਇੱਥੇ 2022-23 ਦੇ ਵਿੱਚ immigration ਬਹੁਤ ਹੱਦ ਤੱਕ ਐਂਟਰ ਹੋਈ ਸੀਗੀ, ਬਹੁਤ ਲੋਕ ਇੱਥੇ ਮੂਵ ਹੋਏ ਸੀਗੇ, ਜਿਹਦੇ ਕਰਕੇ ਬਹੁਤ ਜ਼ਿਆਦਾ ਉਬਾਲਾ ਮਾਰਿਆ ਸੀਗਾ immigration ਨੇ, ਔਰ ਉਹਦੇ ਕਰਕੇ ਇੱਥੇ ਬਹੁਤ ਮੁਸ਼ਕਲਾਂ ਵੀ ਸਾਹਮਣਾ ਕਰਨਾ ਪਿਆ ਲੋਕਾਂ ਨੂੰ। ਬਹੁਤ ਮਾੜੇ ਦਿਨ ਲੋਕਾਂ ਨੇ ਦੇਖੇ ਆ, ਬਿਨਾਂ ਭੁੱਖੇ, ਬਿਨਾਂ ਰੂਮਾਂ 'ਚ ਸੋਏ, ਬਾਹਰ ਤੱਕ ਸੌਂਦੇ ਰਹਿੰਦੇ ਆ ਮੁੰਡੇ। ਤੁਹਾਨੂੰ ਵੀਡੀਓਜ਼ ਤੁਸੀਂ ਦੇਖੀਆਂ ਸਾਰਿਆਂ ਦੀਆਂ, ਕਿੰਨੇ ਬੁਰਾ ਹਾਲ ਹੋਏ ਸੀ ਇੱਥੇ। ਔਰ ਕੰਮਾਂ 'ਤੇ ਵੀ ਤੁਹਾਨੂੰ ਪਤਾ 12-12, 13-13 ਘੰਟੇ ਕੰਮ ਕਰਦੇ ਸੀ, ਪਰ ਉਹਨਾਂ ਨੂੰ ਸੈਲਰੀ ਨਹੀਂ ਮਿਲਦੀ, ਸਿਰਫ ਔਰ ਸਿਰਫ ਟੈਕਸ 'ਤੇ ਉਹਨਾਂ ਨੇ ਕੰਮ ਕੀਤਾ। ਇਹ ਵਾਕਈ ਹੀ ਹਕੀਕਤ ਦੇ ਵਿੱਚ ਹੋਇਆ। ਸੋ ਇਹ ਨਾ ਹੋਵੇ ਅੱਗੇ ਤੋਂ, ਐਸੇ ਲਈ ਇੱਥੇ ਹੁਣ immigration ਜਾਣਾ ਸਟਾਰਟ ਹੋ ਗਈ। ਇੱਥੇ ਹੁਣ ਹੈ ਹੀ ਨਹੀਂ ਕੋਈ ਇੱਥੇ। ਹੁਣ ਇਹ ਸੁਧਾਰ ਆਉਣੇ ਸਟਾਰਟ ਹੋ ਗਏ ਤੇ ਸਰਕਾਰ ਨੂੰ ਹੁਣ ਸ਼ੀਸ਼ਾ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਦਿਸੇਗਾ ਕਿ ਵਾਕਈ ਮੈਨੂੰ immigration ਦੀ ਜ਼ਰੂਰਤ ਆ। ਤੇ ਇਹ ਹੁਣ ਸੋਚਿਆ ਜਾ ਰਿਹਾ, ਇਹ ਉਮੀਦ ਲਾਈ ਜਾ ਰਹੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ immigration ਤੱਕ ਵੀ ਖੁੱਲ੍ਹ ਸਕਦੀ ਆ। ਪਰ ਉਹਦੇ ਵਿੱਚ ਕੀ ਪਤਾ ਥੋੜ੍ਹੇ ਲਾਅ ਚੇਂਜ ਕੀਤੇ ਜਾਣ, ਕਿਉਂਕਿ ਪਹਿਲਾਂ ਇਹ ਹੁੰਦਾ ਕਿ ਕੋਈ ਕਿਤੋਂ ਵੀ ਆ ਰਿਹਾ, ਉਹਦਾ ਕੋਈ ਬੈਕਗਰਾਉਂਡ ਨਹੀਂ, ਕੋਈ ਕੁਝ ਲੈਣਾ ਦੇਣਾ ਨਹੀਂ, ਕਿੱਥੋਂ ਆਇਆ ਕਿੱਥੋਂ ਨਹੀਂ, ਚਲੋ ਜੀ ਇੱਥੇ ਆ ਕੇ ਫਾਈਲ ਲੌ ਕਰਵਾ ਲੈਂਦਾ ਸੀ। ਮੇ ਬੀ ਹੁਣ ਥੋੜ੍ਹੀ ਚੇਂਜਸ ਹੋਣਗੇ ਕਿ ਬੰਦਾ ਕਿੱਦਾਂ ਐਂਟਰ ਹੋਇਆ ਸੀ, ਕਿਉਂਕਿ ਮਸਲਾ ਸਭ ਤੋਂ ਵੱਡਾ ਬਣਦਾ ਲੀਗਲ ਐਂਟਰੀ ਦਾ, ਬੰਦਾ ਯੂਰਪ ਦੇ ਵਿੱਚ ਕਿਸ ਕਿਸ ਵੀਜ਼ੇ ਦੇ ਉੱਪਰ ਐਂਟਰੀ ਕੀਤੀ ਆ ਉਹਨੇ, ਕੀ ਉਹਦਾ ਲੈਣਾ ਦੇਣਾ, ਕੀ ਸਟੇਟਸ ਆ। ਸੋ ਮੇ ਬੀ ਥੋੜ੍ਹਾ ਬਹੁਤਾ ਚੀਜ਼ਾਂ ਨੂੰ ਉੱਪਰ ਥੱਲੇ ਕਰਕੇ immigration ਇਹਨਾਂ ਨੂੰ ਖੋਲ੍ਹਣੀ ਪੈਣੀ ਆ। ਸੋ ਜਿਹੜੀਆਂ ਇਹ ਰਿਪੋਰਟਸ ਆ ਰਹੀਆਂ, ਇਹ ਤੋਂ ਸਾਫ਼-ਸਾਫ਼ ਇਹ ਜ਼ਾਹਿਰ ਹੋ ਰਿਹਾ ਕਿ ਇਹਨਾਂ ਦੇ ਕੋਲ ਕੋਈ ਵੀ ਹੱਲ ਨਹੀਂ ਹੈਗਾ ਹੋਰ, ਕਿਉਂਕਿ ਇਹਨਾਂ ਦੀ ਜਿਹੜੀ ਆਲਰੇਡੀ ਪਾਪੂਲੇਸ਼ਨ ਬਹੁਤ ਜ਼ਿਆਦਾ ਜਿਹੜੀ ਉਹ ਓਲਡ ਹੋ ਚੁੱਕੀ ਹੈ, ਬਜ਼ੁਰਗ ਹੋ ਚੁੱਕੇ ਆ। ਸੋ ਉਹਨਾਂ ਤੋਂ ਕੰਮ ਨਹੀਂ ਹੋਣਾ, ਸੋ ਇਹਨਾਂ ਨੂੰ ਜ਼ਰੂਰਤ ਪੈਣੀ ਹੀ ਪੈਣੀ ਆ। ਸੋ ਮੈਂ ਕੋਈ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਮੈਂ ਤੁਹਾਨੂੰ ਇੱਕ ਪੋਜ਼ੀਟਿਵ ਨਿਊਜ਼ ਦੇ ਰਿਹਾ ਕਿ ਵਾਕਈ ਇੱਦਾਂ ਹੋ ਸਕਦਾ, ਕਿਉਂਕਿ ਉਮੀਦ ਹੈ ਤਾਂ ਜਹਾਨ ਹੈ, ਤੁਹਾਨੂੰ ਪਤਾ ਹੀ ਆ, ਉਮੀਦ ਨਾਲ ਸਾਰਾ ਕੁਛ ਹੀ ਆ। ਸੋ ਆਪਾਂ ਨੂੰ ਉਮੀਦ ਰੱਖਣੀ ਚਾਹੀਦੀ ਆ, ਪੋਜ਼ੀਟਿਵ ਸੋਚਣਾ ਚਾਹੀਦਾ, ਫਿਰ ਹੀ ਤੁਸੀਂ ਨਾ ਕੁਛ ਨਾ ਕੁਛ ਪੋਜ਼ੀਟਿਵ ਹੋਏਗਾ। ਤੇ ਮੈਂ ਤਾਂ ਦਿਲ ਤੋਂ ਅਰਦਾਸ ਵੀ ਇਹ ਕਰਦਾ ਕਿ ਇਹ ਸਾਰਾ ਕੁਝ ਸੱਚ ਹੋ ਜਾਵੇ, ਤੇ ਤੁਸੀਂ ਵੀ ਦੁਆ ਕਰਨੀ ਹੋ, ਸਾਰਿਆਂ ਨੇ ਅਰਦਾਸ ਕਰਨੀ ਆ ਕਿ ਰੱਬਾ ਸਾਡੀ ਪਲੀਜ਼ ਸੁਣ ਲੈ। ਕੀ ਪਤਾ ਕਿਸੇ ਦੀ ਸੁਣੇ ਲਵੇ ਰੱਬ, ਕਿਸੇ ਤੁਹਾਨੂੰ ਕਹਿੰਦੇ ਨਹੀਂ ਹੁੰਦੇ 24 ਘੰਟੇ ਦੇ ਵਿੱਚ ਇੱਕ ਵਾਰ ਹਮੇਸ਼ਾ ਮੂੰਹ ਦੇ ਉੱਪਰ ਸਰਸਵਤੀ ਬੈਠੀ ਹੁੰਦੀ ਆ। ਸੋ ਕੀ ਪਤਾ ਤੁਹਾਡੀ ਉਹ ਗੱਲ ਸੁਣ ਲਵੇ ਤੇ ਤੁਹਾਡੇ ਸਾਰਿਆਂ ਦੇ ਪੇਪਰ ਮਿਲ ਜਾਣ ਤੇ ਤੁਸੀਂ ਵੀ ਆਪਣੇ ਘਰਾਂ 'ਚ ਜਲਦੀ ਜਾ ਸਕਦੇ ਆ। ਪਰ ਇਹ ਨਿਊਜ਼ ਤੁਹਾਨੂੰ ਪਤਾ ਕਿ ਐਵੇਂ ਨਹੀਂ ਆਉਂਦੀਆਂ ਹੁੰਦੀਆਂ, ਇਹਦੇ ਕੋਈ ਨਾ ਕੋਈ ਡੂੰਘੇ ਮਕਸਦ ਹੁੰਦੇ ਆ, ਡੂੰਘੇ ਕਾਰਨ ਹੁੰਦੇ ਆ, ਫਿਰ ਹੀ ਇਹ ਨਿਊਜ਼ਾਂ ਇੱਦਾਂ ਆਉਂਦੀਆਂ ਔਰ ਇਹ ਅੰਕੜੇ ਸ਼ੋਅ ਹੁੰਦੇ ਆ। ਸੋ ਇਹਦਾ ਅੰਕੜੇ ਦਾ ਸ਼ੋਅ ਹੋਣ ਦਾ ਮਤਲਬ ਇਹੀ ਹੈ ਕਿ ਵਾਕਈ ਇੱਥੇ ਇਮੀਗ੍ਰਾਂਟਸ ਦੀ ਕਮੀ ਹੈਗੀ ਹੈ, ਇਹਨਾਂ ਨੂੰ ਕੰਮ ਇਹਨਾਂ ਦੇ ਰੁਕਣ ਲੱਗ ਗਏ, ਠੱਲ ਪੈਣ ਲੱਗ ਗਈ, ਕਿਉਂਕਿ ਬਹੁਤ ਲੋਕ ਇੱਥੋਂ ਮੂਵ ਹੋ ਗਏ, ਆਉਣਾ ਬੰਦ ਹੋ ਗਏ ਤੇ ਤੁਹਾਨੂੰ ਬਾਕੀ ਤੁਹਾਡੇ ਸਾਹਮਣੇ ਹੀ ਆ। ਬਾਕੀ ਇਹਦੇ ਨਿਊਜ਼ ਦੇ ਉੱਪਰ ਤੁਹਾਡਾ ਕੀ ਕਹਿਣਾ, ਤੁਹਾਡੇ ਕੀ ਵਿਚਾਰ ਨੇ, ਸੋ ਤੁਸੀਂ ਜ਼ਰੂਰ ਜ਼ਰੂਰ ਆਪਣੇ ਇਹਦੇ ਬਾਰੇ ਆਪਣੀ ਰਾਏ ਤੇ ਵਿਚਾਰ ਦੱਸਿਓ ਤੇ ਇੱਕ ਅਰਦਾਸ ਜ਼ਰੂਰ ਕਰੋ ਕਿ ਵਾਕਈ ਹੀ ਇਹ ਗੱਲਾਂ ਸੱਚੀਆਂ ਹੋ ਜਾਣ ਜੋ ਆਪਾਂ ਸੋਚਿਆ ਕਿ ਇਹ ਪੱਕਾ ਪੇਪਰ ਖੁੱਲ੍ਹ ਜਾਣ, SIS ਵਾਲਿਆਂ ਦਾ ਵੀ ਮਸਲਾ ਹੱਲ ਹੋ ਜਾਵੇ ਤੇ ਕੰਟਰੀ ਆਊਟ ਵਾਲਿਆਂ ਨੂੰ ਕਿਸੇ ਨੂੰ ਵੀ ਇੱਥੋਂ ਬਾਹਰ ਨਾ ਕੱਢਿਆ ਜਾਵੇ। ਬਾਕੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਗਰ ਥੋੜ੍ਹੀ ਜਿਹੀ ਵੀ ਹੈਲਪਫੁਲ ਰਹੀ ਹੋਵੇ, ਤੇ ਦੂਜੀ ਗੱਲ ਇਹ ਹੈ ਕਿ ਚੈਨਲ ਤੁਹਾਡਾ ਆਪਣਾ, ਚੈਨਲ ਨੂੰ SUBSCRIBE ਕਰਨਾ ਨਾ ਭੁੱਲਿਓ। Thank you.